ਸਤਿ ਸ਼੍ਰੀ ਅਕਾਲ ਜੀ, ਨਮਸਤੇ। ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ। ਆਪ ਸਭ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਅ, ਗੁਰੂ ਸਾਹਿਬ ਦੇ ਚਰਨਾਂ 'ਚ, ਮਹਾਮਾਈ ਦੇ ਚਰਨਾਂ 'ਚ ਅਰਦਾਸ ਤੇ ਬੇਨਤੀ ਹੈ ਕਿ ਸਾਡੇ ਸਾਰਿਆਂ ਦੇ ਜੀਵਨ ਦੇ ਵਿੱਚ ਇਸ ਸਾਲ ਖੂਬ ਸਾਰੀ ਖੁਸ਼ੀਆਂ, ਤਰੱਕੀ, ਤੰਦਰੁਸਤੀ ਅ, ਅ, ਬਖਸ਼ਣ ਗੁਰੂ ਸਾਹਿਬ। ਅ, ਪੰਜਾਬ ਚੜ੍ਹਦੀ ਕਲਾ 'ਚ ਰਵੇ, ਸਾਡਾ ਦੇਸ਼ ਖੂਬ ਤਰੱਕੀ ਕਰੇ। ਹਰ ਸਾਲ ਜੋ ਬੀਤਦਾ ਹੈ, ਬਹੁਤ ਸਾਰੀਆਂ ਯਾਦਾਂ ਛੱਡ ਜਾਂਦਾ ਹੈ, ਕੁਝ ਮਿੱਠੀਆਂ, ਕੁਝ ਖੱਟੀਆਂ। ਅ, ਦੋ ਹਜ਼ਾਰ ਪੱਚੀ ਦੇ ਵਿੱਚ ਜਿੱਥੇ ਪੰਜਾਬ ਨੇ ਆਪਣੇ ਬਹੁਤ ਹੋਣਹਾਰ ਪੁੱਤ ਗਵਾਏ, ਅ, ਰਾਜਵੀਰ ਜਵੰਦਾ ਦੇ ਰੂਪ ਦੇ ਵਿੱਚ, ਸਾਡੇ ਅ, ਇੰਡਸ ਅ, ਫਿਲਮ ਇੰਡਸਟਰੀ ਤੋਂ ਅ, ਜਸਵਿੰਦਰ ਭੱਲਾ ਜੀ, ਅ, ਉੱਥੇ ਹੀ ਪੰਜਾਬ ਨੇ ਆਪਣਾ ਸਭ ਤੋਂ ਮਾੜਾ ਹੜ੍ਹ ਦੇਖਿਆ। ਅ, ਪਰ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਅ, ਫੇਰ ਖੜਾ ਹੋਇਆ। ਅਸੀਂ ਬਹੁਤ ਸ਼ਰਧਾ ਦੇ ਨਾਲ, ਬੜੀ ਮਰਿਆਦਾ ਦੇ ਅਨੁਸਾਰ ਪੂਰੇ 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 ਦੁਨੀਆ ਨੇ ਇਕੱਠੇ ਹੋ ਕੇ ਅਸੀਂ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਮਨਾਇਆ ਸ਼੍ਰੀ ਅਨੰਦਪੁਰ ਸਾਹਿਬ ਵਿਖੇ, ਪੂਰੇ ਦੇਸ਼ ਦੇ ਵਿੱਚ। ਅ, ਤੇ ਇਦਾਂ ਹੀ ਬਹੁਤ ਸਾਰੇ ਜਿਹੜੇ ਹੈ ਅ, ਅ, ਯਾਦਾਂ ਜਿਹੜੀਆਂ ਹਰ ਸਾਲ ਛੱਡ ਕੇ ਜਾਂਦਾ ਹੈ ਤੇ ਨਵਾਂ ਸਾਲ ਬਹੁਤ ਸਾਰੀਆਂ ਉਮੀਦਾਂ, ਜੋਸ਼ ਲੈ ਕੇ ਆਉਂਦਾ ਹੈ। ਅ, ਬਸ ਇਹੀ ਅ, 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 ਪਰਮਾਤਮਾ ਅੱਗੇ ਹੀ ਅਰਦਾਸ ਬੇਨਤੀ ਹੈ ਕਿ ਆਪਣੀ ਧਰਤੀ ਲਈ, ਅ, ਆਪਣੇ ਹਲਕੇ ਲਈ, ਆਪਣੀ ਧਰਤੀ ਲਈ, ਆਪਣੇ ਪੰਜਾਬ ਲਈ, ਆਪਣੇ ਵਤਨ ਲਈ ਜਿੰਨਾ ਕੰਮ ਹੋ ਸਕੇ ਉਨਾ ਕਰੀਏ। ਅ, ਹਰ ਪਿੰਡ ਦੀਆਂ ਉਮੀਦਾਂ, ਹਰ ਕਿਸੇ ਦੀਆਂ ਉਮੀਦਾਂ ਅ, ਹੈ ਅ, ਜਿਹੜਾ ਹੈ ਉਸ ਦੇ ਉੱਤੇ ਖਰਾ ਉਤਰ ਸਕੀਏ। ਅ, ਇਹ ਗੁਰੂ ਸਾਹਿਬ ਦੇ ਚਰਨਾਂ 'ਚ ਅਸੀਂ ਅੱਜ ਅਰਦਾਸ ਕਰਦੇ ਹਾਂ ਤੇ ਇੱਕ ਵਾਰੀ ਫਿਰ ਆਪ ਸਭ ਨੂੰ ਅ, ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਦੋ ਹਜ਼ਾਰ ਛੱਬੀ ਸਾਡੇ ਸਾਰਿਆਂ ਲਈ, ਅ, ਆਪ ਸਭ ਦੇ ਲਈ, ਪੰਜਾਬ ਲਈ ਤੇ ਸਾਡੇ ਵਤਨ ਲਈ, ਸਾਡੇ ਮੁਲਕ ਲਈ, ਸਾਡੇ ਦੇਸ਼ ਲਈ ਖੂਬ ਸਾਰੀ ਖੁਸ਼ੀਆਂ, ਖੂਬ ਸਾਰੀ ਤਰੱਕੀਆਂ, ਖੂਬ ਸਾਰੀ ਚੰਗੀਆਂ ਖਬਰਾਂ ਲੈ ਕੇ ਆਵੇ। Wishing you all a very happy new year. ਧੰਨਵਾਦ ਜੀ।